ਆਏ ਨੀ ਇਹ ਦਿਨ ਖੁਸ਼ੀਆਂ ਦੇ, ਖੁਸ਼ੀਆਂ ਦੇ, ਖੁਸ਼ੀਆਂ ਦੇ ਦਿਨ ਆਏ।
ਇੱਧਰ ਨੂੰ ਹੋ ਮਾੜਾ ਜਿਹਾ ਪਾਉ।
ਮੰਮੀ ਨੂੰ ਖੁਸ਼ੀਆਂ, ਡੈਡੀ ਨੂੰ ਖੁਸ਼ੀਆਂ, ਮੰਮੀ ਨੂੰ ਖੁਸ਼ੀਆਂ, ਡੈਡੀ ਨੂੰ ਖੁਸ਼ੀਆਂ, ਰਲ ਮਿਲ ਸਗਨ ਮਨਾਈਏ।
ਆ ਮੁੰਡੇ ਦਾ ਵਿਆਹ ਸਾਡੇ ਦਾ।
ਇਹ ਦਿਨ ਸਗਨਾਂ ਦੇ, ਸਗਨਾਂ ਦੇ, ਸਗਨਾਂ ਦੇ ਦਿਨ ਆਏ ਨੀ।
ਢੋਲ ਨਾ ਵਜਾ।
ਤੇ ਸਗਨਾਂ ਦੇ ਦਿਨ ਆਏ ਨੀ, ਇਹ ਦਿਨ ਖੁਸ਼ੀਆਂ। ਮੰਮੀ ਨੂੰ ਖੁਸ਼ੀਆਂ, ਡੈਡੀ ਨੂੰ ਖੁਸ਼ੀਆਂ, ਮੰਮੀ ਨੂੰ ਖੁਸ਼ੀਆਂ, ਡੈਡੀ ਨੂੰ, ਰਲ ਮਿਲ ਸਗਨ ਮਨਾਈਏ ਨੀ। ਇਹ ਦਿਨ ਸਗਨਾਂ ਦੇ, ਸਗਨਾਂ ਦੇ, ਸਗਨਾਂ ਦੇ ਦਿਨ ਆਏ ਨੀ। ਖੁਸ਼ੀਆਂ ਦੇ। ਦਾਦੀ ਨੂੰ ਖੁਸ਼ੀਆਂ, ਦਾਦੇ ਨੂੰ ਖੁਸ਼ੀਆਂ, ਦਾਦੀ ਨੂੰ ਖੁਸ਼ੀਆਂ, ਦਾਦੇ ਨੂੰ ਖੁਸ਼ੀਆਂ, ਰਲ ਮਿਲ ਸਗਨ ਮਨਾਈਏ ਨੀ। ਇਹ ਦਿਨ ਸਗਨਾਂ ਦੇ, ਸਗਨਾਂ ਦੇ, ਸਗਨਾਂ ਦੇ ਦਿਨ ਆਏ, ਦਿਨ ਖੁਸ਼ੀਆਂ ਦੇ। ਮੰਮੀ ਨੂੰ ਖੁਸ਼ੀਆਂ, ਡੈਡੀ ਨੂੰ ਖੁਸ਼ੀਆਂ, ਮੰਮੀ ਨੂੰ ਖੁਸ਼ੀਆਂ, ਡੈਡੀ ਨੂੰ ਖੁਸ਼ੀਆਂ, ਰਲ ਮਿਲ ਸਗਨ ਮਨਾਈਏ। ਦਿਨ ਸਗਨਾਂ ਦੇ, ਸਗਨਾਂ ਦੇ, ਸਗਨਾਂ ਦੇ ਦਿਨ ਆਏ ਨੀ। ਖੁਸ਼ੀਆਂ ਦੇ। ਰਾਜੀ ਰੱਖੇ ਪਰਮਾਤਮਾ, ਬਾਲਾ ਬਾਲਾ ਰੰਗ ਲਾਵੇ, ਚੜ੍ਹਦੀਆਂ ਕਲਾ ਰੱਖੇ ਪਰਮਾਤਮਾ, ਮਿੱਤਰਾਂ ਦਾ ਨਾਂ ਹੀ ਚੱਲਦਾ ਰੱਖੇ ਕਿ ਜਿੱਥੇ ਮਰਜੀ ਬੰਗਾ ਚੜਵਾ ਲੈ ਨੀ, ਮਿੱਤਰਾਂ ਦਾ ਨਾਂ ਚੱਲਦਾ।
ਇਹਨੂੰ ਕਿਹਾ ਮੈਂ ਕਿਹਾ ਸਵੇਰੇ ਆ ਪ੍ਰੋਗਰਾਮ। ਰੋਟੀ ਖਾਣੀ ਆ?
ਰੋਟੀ ਪਾਣੀ ਖਾ ਕੇ ਆਏ, ਤੁਸੀਂ ਖਾਣੇ ਹੋਗੇ ਰੋਟੀ?
ਕੀ ਹਾਲ?
ਐਵੇਂ ਕਹਿਣਾ ਤੁਹਾਡੀ ਬੂ ਨਾਲੇ ਰਾਜੀ ਰੱਖੇ ਪਰਮਾਤਮਾ।
ਹਾਂ, ਅਸੀਂ ਭੂਆ।
ਸਾਡਾ ਵੀ ਕੱਲ ਗੇੜਾ ਵੱਜਿਓ ਚ ਨਾ ਵੱਜਿਓ, ਤੁਹਾਡੀ ਖੁਸ਼ੀ ਦੇ ਨਾਲ ਸਾਨੂੰ ਹਜ਼ਾਰ ਰੁਪਿਆ ਲੱਖ।
ਹੂੰ।
ਹੋਰ ਵਾਹਿਗੁਰੂ ਰਾਜੀ ਰੱਖੇ ਪਰਮਾਤਮਾ।
ਗਾਓ ਗਾਓ। ਮੁੰਡੇ ਦੀ ਭੂਆ ਜੀ ਗਾ ਭੂਆ।
ਕਿਸੇ ਹੋਰ ਮੁੰਡੇ ਦੀ ਭੂਆ ਨੂੰ ਗੋਡੇ ਗੋਡੇ ਚਾ, ਮੁੰਡੇ ਦੀ ਭੂਆ ਨੂੰ ਗੋਡੇ ਗੋਡੇ ਚਾ, ਮੁੰਡੇ ਦੀ ਮੰਮੀ ਨੂੰ ਗੋਡੇ ਗੋਡੇ ਚਾ, ਮੁੰਡੇ ਦੀ ਦਾਦੀ ਨੂੰ ਗੋਡੇ ਗੋਡੇ ਚਾ।
ਆਵੇ ਮੁੰਡਾ
ਜ਼ਿਆਦਾ ਬੀਂਦ।
ਅੱਜ ਤਾਂ ਨਿਖਰਿਆ ਫਿਰਦਾ।
ਜੀ ਨੂੰ ਗੋਡੇ ਗੋਡੇ
ਆ ਸਹੀ ਗੱਲ ਹੈ।
ਨੀ ਮੇਰੇ ਸਾਹਿਬ
ਲੰਮੀਆਂ ਉਮਰਾਂ ਕਰੇ ਮਹਾਰਾਜ।
ਸਕੂਲੇ ਜਾਣਗੇ ਨਾ ਸਾਡੇ ਲੜਕੇ।
ਮੰਮੀ ਫੋਨ ਲਾਇਆ ਸੀ
ਮੈਂ ਆਖੂ ਨਾ ਮੇਰੇ ਸਾਹਿਬ ਦੋ ਨੇ ਚਾਰ
ਇਹ ਕੜੀਆਂ ਤੇਰੇ ਕਾਕੇ ਦੀ ਮੈਂ ਗਾਵਾਂ, ਸੋਹਣੀ ਘੋੜੀਆਂ ਤੇਰੇ ਕਾਕੇ ਦੀ ਮੈਂ ਗਾਵਾਂ, ਸੋਹਣੀ ਘੋੜੀਆਂ।
ਨਾ? ਕੀਪਾ ਤੇ ਚਾਚਾ ਤੇ ਦੋਨੋਂ ਹੀ ਨਹੀਂ ਆ, ਉਹ ਤੇ ਵਿਆਹ ਗਏ ਆ। ਚਾਚਾ ਵਿਆਹ ਗਿਆ, ਕੀਪਾ ਤੇ ਕਿਉਂ?
ਇਹ ਘੋੜੀਆਂ ਮੁੰਡੇ ਦੀ ਮੰਮੀ ਗਵਾਵੇ, ਡੈਡੀ ਮੁੰਡੇ ਦਾ ਲਾਡ ਲੜਾ।
ਆਹੋ ਹੀ ਮਨਿੰਦਰ ਹੋਣੀ ਆ, ਹੋਰ ਤੇ ਕੋਈ ਨਹੀਂ ਆ। ਆਪ ਇਹਨਾਂ ਗਗਨ ਘਰੇ ਲਵਾਉਣੀਆਂ?
ਡੈਡੀ ਵਿਹੜੇ ਵਿੱਚ ਲਾਈਆਂ ਲੜੀਆਂ ਤੇਰੇ ਕਾਕੇ ਦੀ ਮੈਂ ਗਾਵਾਂ, ਫੁੱਲ ਝੜੀਆਂ ਤੇਰੇ ਨੂੰ ਸਜਾਵਾਂਗਾ।
ਅੱਛਾ, ਕਹਿ ਦਿੰਨੀ, ਕਹਿ ਦਿੰਨੀ। ਆਂਦੇ ਐਮਐਲਏ ਨੇ ਆਉਣਾ, ਕੁਰਸੀਆਂ ਲਾ ਦੋ। ਆਹੋ।
ਫੁੱਲ ਝੜੀਆਂ।
ਗੁਰਪ੍ਰੀਤ ਬਣਾ ਵਾਲੀ ਵਾਲਾ।
ਆਏ ਆਉਂਦੀਆਂ ਨਸੀਬਾਂ ਨਾਲੇ
ਦੀਪਾ ਕਿੱਥੇ ਆਂਦੇ? ਫੋਨ ਨਹੀਂ ਚੱਕਦਾ ਉਹ।
ਸਿਰੇ ਨੂੰ ਸਜਾਵਾਂ ਲਾ ਕੇ ਫੁੱਲ ਝੜੀਆਂ ਤੇਰੇ ਸਿਰੇ ਨੂੰ ਸਜਾਵਾਂ।
ਭਾਜੀ ਮੀਰ ਕਿੱਥੇ ਆ? ਉਹ ਬਾਪ ਗਗਨ ਹੋਣਾ ਨਾਲ ਗਏ ਆ।
ਲੜੀਆਂ ਦੇ ਵਿੱਚ ਲੋਕੀ ਚਮਕਾ ਮਾਰੇ, ਦਿਓ ਨੀ ਵਧਾਈਆਂ ਨੂੰ ਰਲ ਮਿਲ ਸਾਰੇ। ਹਾਏ ਦਿਓ ਨੀ ਵਧਾਈਆਂ ਸਾਨੂੰ ਰਲ ਮਿਲ ਸਾਰੇ। ਸਗਨਾਂ ਦੇ ਵਿਹੜੇ ਵਿੱਚ ਲਾਈਆਂ ਝੜੀਆਂ, ਤੇਰੇ ਸਿਰੇ ਨੂੰ ਸਜਾਵਾਂ ਲਾ ਕੇ ਫੁੱਲ ਝੜੀਆਂ, ਤੇਰੇ ਸਿਰੇ ਨੂੰ ਸਜਾਵਾਂ ਲਾ ਕੇ ਫੁੱਲ ਝੜੀਆਂ। ਲੈ ਭਾਈ, ਗੁਲਾਬ ਦਾ ਫੁੱਲ ਵਰਗੀ ਰੱਖਿਆ ਤੈਨੂੰ ਤਾਂ ਮਾਈ।
ਹੂੰ।
ਇੱਕ ਇੱਕ ਬਾਲੀ ਸੁਣਾ ਦੇ ਤੁਹਾਨੂੰ ਬਾਬੇ ਪੀਰਾਂ ਦੀ।
ਚਾਰੋਂ ਚਰਾਗ ਤੇਰੇ ਜਗਣ ਹਮੇਸ਼ਾ, ਚਾਰੋਂ ਬਾਵਣੀ ਆਈਆਂ ਭਲਾ ਝੂਲੇ ਲਾਲਣ ਸਿੰਧੜੀ ਦਾ, ਸੇਵਣੀ ਦਾ ਸਖੀ ਸ਼ਾਬਾਸ਼ ਦਮਾਦਮ ਮਸਤ ਕਲੰਦਰ ਅਲੀ ਦਾ ਦਮ ਦੇ ਅੰਦਰ ਹੋ ਲਾਲ ਮੇਰੀ, ਲਾਲ ਮੇਰੀ। ਰੋਲਾ ਕੋਈ ਨਹੀਂ ਤੁਹਾਡੀ
ਪੂਰਾ ਤੋਂ ਗਾ ਲੈਣ ਦਿਓ ਬਾਬਾ ਪੀਰ, ਪੂਰਾ ਤੋਂ ਗਾ ਲੈਣ ਦਿਓ ਗਾਣੇ।
ਕੌਣ ਆਉਂਦਾ ਪਿਆ? ਐਮਪੀ ਐਮਪੀ
ਬਣਾ ਲਿਆ।
ਬਣਾ ਦੀ।
ਗੁਰਪ੍ਰੀਤ ਚਲੋ ਸਾਡੇ ਗਾਣਾ ਹਰੀ ਦਿਖਾਈ ਨਾਲ, ਸਾਡੇ ਗਾਣਾ ਹਰੀ ਦਿਖਾਈ।
ਵਿਖਾਵਾਂ?
ਇਹ ਕੌਣ ਸੁਣਾ?
ਕੀ ਇਹ ਵਿਖਾ, ਵਿਖਾ ਚੰਗੀ ਤਰ੍ਹਾਂ ਫਲਾਫਾ। ਪਾਠਾ ਹੈ, ਕਾਹਦੇ ਲਈ ਖਾਈਦਾ?
ਹੱਡ ਹੁੱਡ ਨੀ ਦੁਖਦੇ, ਹੱਡ ਨੀ ਖੁਰਦੇ।
ਹੈ?
ਹੱਡ ਨੀ ਖੁਰਦੇ, ਹੱਡ ਨੀ ਖੁਰਦੇ।
ਤੇ ਖਾਣਾ ਕਿਵੇਂ ਆ?
ਮੈਂ ਵੀ ਖਾ ਲਵਾਂ।
ਪਤਾ ਮੈਨੂੰ, ਬੜੀ ਵਧੀਆ ਚੀਜ਼ ਹੈ, ਪਾ- ਜਿਵੇਂ ਸਰੀਰ ਸਰੂਰ ਫੁੱਲਦਾ ਉਹ ਵੀ ਸਹੀ ਹੋ ਜਾਂਦਾ ਹਨਾ, ਤਾਂ ਹੀ ਆਂਦੀ ਵਾਵਾ ਸਾਰਾ ਦੇ। ਨਹੀਂ, ਮੈਂ ਰਾਤ ਨੂੰ ਖਾ ਲੂੰਗੀ ਦੁੱਧ ਨਾਲ।
ਹੱਡ ਦੁਖਦੇ ਗੇ।
ਹੂੰ ਖਾਧਾ ਅੱਗੇ?
ਤਾਈ ਤਾਈ ਖਾ ਖੂ। ਨਾ ਦੁੱਧ ਹੋਵੇ ਤੇ ਹੋਰ।
ਹੂੰ
ਤੇ ਬੁੜੀਆਂ ਤੇ ਪਾਣੀ ਪੂਣੀ ਨੀ, ਮੂੰਹ ਵੀ ਹੱਡ ਵਢਾਈ ਹੁੰਦੀ ਆ।
ਹਾਂ, ਪਤਾ ਮੈਨੂੰ, ਹੱਡ ਉੱਡ ਖੁਰਨ ਤੇ ਚੰਗਾ ਹੁੰਦਾ ਹੈ ਬੀਬੀਆਂ ਨੂੰ, ਬੀਬੀਆਂ ਵਾਸਤੇ ਸਪੈਸ਼ਲ।
ਲੋਕੀ ਪੰਜੀਰੀ ਬਣਾ ਕੇ ਖਾਂਦੇ ਆ।
ਉਹ ਆ ਗਈਆਂ ਭੈਣ ਹੋਰੀ।
ਪੰਜੀਰੀ ਬਣਾ ਕੇ ਖਾਂਦੇ ਆ।
ਆਹ,
ਕਿਹੜੀ ਭੈਣ?
ਵੱਡੀ। ਹੁਣ ਬੱਸ ਕੇ ਹੁਣ ਤੇਲ ਚੋਣਾ ਸੀ, ਆਂਦੀਆਂ ਤੇਲ ਚੋਣਾ ਸੀ, ਮੈਂ ਕਿਹਾ ਹੁਣ ਬੱਸ।
ਹੈਂ?
ਨਹੀਂ ਭਾਬੀ, ਆਹ ਮੂੰਹ ਕਰਕੇ ਚਲਾਣੀ।
ਇੱਧਰ ਨੂੰ ਚਲਾ ਇਹਨੂੰ।
ਬਾਹਰ ਦਾ ਕੱਪੜ ਕੱਪੜ ਵਾਲੀ ਆ।
ਚਲਾ ਲੈਣੀ ਅੱਗੇ। ਤੂੰ ਚਲਾ ਲੈਣੀ? ਚਲਾ ਹਾਂ।
ਮੈਂ ਵੀ ਚਲਾ ਲੈਂਦੀ।
ਤੂੰ ਤਾਂ ਸਾ ਜਹਾਜ਼ ਚਲਾ ਲੈਣੀ ਆ।
ਲੈ, ਸਕੂਟ ਹੈਗੀ ਆ, ਮੈਂ ਸਪੈਸ਼ਲ ਲੈ ਕੇ ਦਿੱਤੀ ਅਗਲੇ ਮੇਰੇ ਘਰ ਵਾਲੇ ਨੇ। ਬਸ ਪਾਣੀ ਹੋਰ ਤਾਂ ਨਹੀਂ ਕਿਸੇ ਨੇ ਲੈਣੀ?
ਨਹੀਂ ਬਸ, ਚਾਹ ਚੂ ਪਿਆ ਉਹਨਾਂ ਨੂੰ ਪ੍ਰਾਹੁਣੇ ਨੂੰ। ਭਾਬੀ, ਚੁੰਨੀ ਚੁੱਕ ਲਈ। ਚਾਚੀ, ਬਚਾ ਲੈ ਇਹਨੂੰ।
ਚੱਲ ਮੈਨੂੰ ਝੂਟਾ ਦੇ ਦੇ। ਕਿਤੇ ਲੱਤ ਵਾ।
ਅੱਗੋਂ ਪਾਸੇ ਹੋ ਜਾਓ। ਇੰਨਾ ਹੀ ਨਹੀਂ ਭਾਬੀ, ਵੇਖ ਲੈ, ਇੰਨਾ ਨਹੀਂ ਯਕੀਨ ਹੈਗਾ ਤੇਰੇ ਤੇ।
ਤੋੜੀ ਦੰਦ ਨਾ ਤੋੜੀ।
ਚੁੰਨੀ ਚੁੰਨੀ ਫੜ ਲੈ ਭਾਬੀ।
ਹੋਰ ਕਿਤੇ ਸਵੇਰੇ ਮੈਨੂੰ ਨਵੇਂ ਲਵਾ ਕੇ ਆਉਣੇ ਪੈਣ।
ਹੁਣੇ ਹੀ ਲੱਗ ਜਾਣੇ ਤੇਰੇ।
ਇੱਥੋਂ ਤੇ ਬਾਬਾ।
ਆਹੋ।
ਬੁੜੀਆਂ ਤਾਂ ਇੰਨੀ ਟੌਰ ਨਾ ਪੈਂਦੀਆਂ ਨੇ ਤੇ ਤੂੰ ਡਰ।
ਹੈਂ, ਤੂੰ ਚਲਾ ਜਾ।
ਮੈਂ ਕਿਹਾ ਬੁੜੀਆਂ ਟੌਰ ਨਾ ਪੈਂਦੀਆਂ ਨੇ, ਡਰਦੀ ਹੁੰਦੇ।
ਆ ਸਹੀ ਗੱਲ। ਮਾਮੀਆਂ, ਮਾਸੀਆਂ, ਨਾਨਕੇ।
ਮਾਮੀਆਂ ਨੂੰ ਵਧਾਈਆਂ, ਮਾਮੀਆਂ ਨੂੰ ਵਧਾਈਆਂ।
ਮਰਦਾਨੀਆਂ ਮਰਦਾਨੀਆਂ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ ਪੇਕੇ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ।
ਨੱਚ ਭਾਬੀ।
ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ। ਜੋੜੀਆਂ ਬੜੀਆਂ ਬੜੀਆਂ ਇੱਕ ਸਾਰ ਜੋੜੀਆਂ ਬੜੀਆਂ ਬੜੀਆਂ ਇੱਕ ਸਾਰ ਜੋੜੀਆਂ ਬੜੀਆਂ। ਖੰਡੇ ਕੁੜੀਓ ਬਾਜੀਆਂ ਪਈ ਦੀ, ਖੰਡੇ ਕੁੜੀਓ ਬਾਜੀਆਂ
ਮੈਂ ਵੀਡੀਓ।
ਰਾਤੀ ਤਾਂ ਕਹਿੰਦਾ ਤੈਨੂੰ ਕਾਂਟੇ ਮੈਂ ਕੜਾ ਦਿਊਂ, ਰਾਤੀ ਤਾਂ ਕਹਿੰਦਾ ਤੈਨੂੰ ਕਾਂਟੇ ਮੈਂ ਕੜਾ ਦਿਊਂ, ਦਿਨ ਚੜ੍ਹਦੇ ਨੂੰ ਦੇ ਗਿਆ ਜਵਾਬ, ਬੀਬੀ ਨਰਮੇ ਤੇਰਾ ਵੀਰਾ ਬੜਾ ਬੱਲੇਬਾਜ਼, ਬੀਬੀ ਨਰਮੇ ਤੇਰਾ ਵੀਰਾ, ਤੇਰਾ ਵੀਰਾ ਬੜਾ ਬੱਲੇਬਾਜ਼, ਬੀਬੀ ਨਰਮੇ ਤੇਰਾ ਵੀਰਾ।
ਦੋ ਗੇੜੇ ਲਵਾਓ।
ਸੋਨੇ ਦਾ ਦਰਵਾਜ਼ਾ ਉੱਤੇ ਚਾਂਦੀ ਦੀਆਂ ਪੌੜੀਆਂ, ਗਿੱਧੇ ਵਿੱਚ ਨੱਚਦੀ ਦੋਵੇਂ ਭੈਣਾਂ ਸੋਹਣੀਆਂ, ਗਿੱਧੇ ਵਿੱਚ ਨੱਚਦੀਆਂ ਦੋਵੇਂ ਭੈਣਾਂ ਸੋਹਣੀਆਂ।
ਵੀਰ ਮੇਰੇ ਨੇ ਸੂਟ ਦਿੱਤਾ ਭਾਬੋ ਵੇ ਫੁਲਕਾਰੀ ਨੀ ਜੁਗ ਜੁਗ ਜੀ ਭਾਬੋ, ਲੱਗੇ ਜਾਣ ਤੋਂ ਪਿਆਰੀ, ਲੱਗੇ ਜਾਣ ਤੋਂ ਪਿਆਰੀ ਨੀ ਜੁਗ ਜੁਗ ਜੀ ਭਾਬੋ, ਲੱਗੇ ਜਾਣ ਤੋਂ ਪਿਆਰੀ।
ਲੋਕਾਂ ਪਾਣੀ ਮੰਗੀਆਂ, ਲੰਘ ਗਈਆਂ ਨਨਾਣਾਂ ਮੇਰੀਆਂ। ਲੋਕਾਂ ਪਾਣੀ ਮੰਗੀਆਂ, ਲੰਘ ਗਈਆਂ ਨਨਾਣਾਂ।